ਵਿਸ਼ਵ ਪੁਸਤਕ ਮੇਲਾ ਤੇ ਅਸੀਂ ਪਹੁੰਚੇ ਹਾਂ ਇਸ ਵੇਲੇ SGPC ਦੇ ਸਟਾਲ ਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਇੱਥੇ ਕਿਤਾਬਾਂ ਦਾ ਇੱਕ ਸਟਾਲ ਲਗਾਇਆ ਗਿਆ, ਜਿਸ 'ਚ ਸਿੱਖ ਇਤਿਹਾਸ, ਗੁਰਮਤਿ ਦੀਆਂ ਕਿਤਾਬਾਂ ਤੇ ਇਸ ਤੋਂ ਇਲਾਵਾ ਹੋਰ ਕੀ ਕੁਝ ਇੱਥੇ ਲੈ ਕੇ ਪਹੁੰਚੇ ਨੇ। ਸਿੱਖ ਮਿਸ਼ਨ Delhi ਦੇ ਇੰਚਾਰਜ ਸੁਰਿੰਦਰ ਸਿੰਘ ਸਾਡੇ ਨਾਲ ਨੇ। ਅ, ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਅ, ਪੁਸਤਕ ਮੇਲਾ ਸ਼ੁਰੂ ਹੋਇਆ, ਹਰ ਵਾਰ ਪਹੁੰਚਦੇ ਹੋ, ਉਚੇਚੇ ਤੌਰ ਤੇ ਐਤਕੀ ਕੀ ਖਾਸ, ਕਿਹੋ ਜਿਹੀਆਂ ਕਿਤਾਬਾਂ, ਕਿਹੜਾ ਸਾਹਿਤ ਲੈ ਕੇ ਪਹੁੰਚੇ ਹੋ?
ਮੈਂ ਦੱਸਣਾ ਚਾਹੁੰਦਾ ਵੀ ਅ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਤਕਰੀਬਨ ਗਿਆਰਾਂ ਬਾਰਾਂ ਸਾਲਾਂ ਤੋਂ ਜਿਹੜਾ ਇਸ ਮੇਲੇ ਵਿੱਚ ਸ਼ਿਰਕਤ ਕੀਤੀ ਜਾ ਰਹੀ ਹੈ। ਮੈਂ ਜਿੱਥੇ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਹਰਜਿੰਦਰ ਸਿੰਘ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਾਲ ਹੀ ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਬਲਵਿੰਦਰ ਸਿੰਘ ਕਾਹਲਵਾਂ, ਸਕੱਤਰ ਧਰਮ ਪ੍ਰਚਾਰ, ਤੇ ਉੱਥੇ ਹੀ ਮੈਂ ਨੈਸ਼ਨਲ ਬੁੱਕ ਟਰਸਟ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਸਾਨੂੰ ਇਹ ਮੌਕਾ ਦਿੰਦੇ ਹਨ ਵੀ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਅੰਮ੍ਰਿਤਸਰ ਵੱਲੋਂ ਜਿੰਨਾ ਵੀ ਪਬਲਿਸ਼ ਕੀਤਾ ਗਿਆ ਸਾਹਿਤ ਹੈ ਗੁਰਮਤਿ ਪ੍ਰਚਾਰ ਦਾ, ਗੁਰਬਾਣੀ ਦੀਆਂ ਪੋਥੀਆਂ ਹਨ, ਇਸ ਮੇਲੇ ਵਿੱਚ ਅਸੀਂ ਲੈ ਕੇ ਪਹੁੰਚਦੇ ਹਾਂ। ਇਹ ਮੇਲਾ ਜੋ ਕਿ ਸੰਸਾਰ ਪੱਧਰ ਦਾ ਮੇਲਾ ਹੈ ਤੇ ਇੱਥੇ ਸੰਸਾਰ ਪੱਧਰ ਤੋਂ ਹੀ ਜਿਹੜੇ ਪਾਠਕ ਹਨ ਪਹੁੰਚਦੇ ਹਨ। ਗੁਰਬਾਣੀ ਦੀਆਂ ਪੋਥੀਆਂ, ਗੁਰਮਤਿ ਸਿਧਾਂਤ ਪ੍ਰਤੀ ਜਿਨ੍ਹਾਂ ਨੂੰ ਰੁਚੀ ਹੈ, ਉਹ ਇਸ ਸਟਾਲ ਤੇ ਜ਼ਰੂਰ ਪਹੁੰਚਦੇ ਹਨ, ਉਹਨਾਂ ਨੂੰ ਇੰਤਜ਼ਾਰ ਰਹਿੰਦਾ। ਜਿਵੇਂ ਕਿ ਤੁਸੀਂ ਵੇਖ ਰਹੇ ਹੋ, ਇੱਥੇ ਜਿਹੜੀਆਂ ਸਿੱਖ ਲਹਿਰ ਦੇ ਨਾਲ ਸੰਬੰਧਿਤ ਕਿਤਾਬਾਂ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਕਿਤਾਬਾਂ, ਇਤਿਹਾਸਕ ਖੋਜ, ਜਿੰਨੇ ਵੀ ਲੈਕਚਰ ਹਨ ਸਾਰੇ ਹੀ ਇੱਥੇ ਮੌਜੂਦ ਹਨ। ਗੁਰਬਾਣੀ ਦੇ ਨਾਲ ਅ, ਸ੍ਰੀ ਦਰਬਾਰ ਸਾਹਿਬ ਦਾ ਇਤਿਹਾਸ, ਉਸ ਤੋਂ ਇਲਾਵਾ ਜਿਹੜੀ ਜੈਤੋ ਦਾ ਮੋਰਚਾ ਜੋ ਹੈ ਉੱਥੋਂ ਸ਼ਤਾਬਦੀ ਮਨਾਈ ਜਾ ਰਹੀ ਹੈ, ਉਹਦੇ ਨਾਲ ਸੰਬੰਧਿਤ ਜਿਹੜਾ ਇਤਿਹਾਸਕ ਲਿਟਰੇਚਰ ਹੈ ਉਹ ਵੀ ਅਸੀਂ ਇਸ ਵਾਰ ਸਪੈਸ਼ਲ ਤੌਰ ਤੇ ਲੈ ਕੇ ਪਹੁੰਚੇ ਹਾਂ। ਜਿਵੇਂ ਪਿੱਛੇ ਵੀ ਜਿਹੜੀਆਂ ਸ਼ਤਾਬਦੀਆਂ ਨਿਕਲੀਆਂ ਹਨ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਅ, ਚਾਰ ਸੌ ਸਾਲਾ ਜਾਂ ਸਾਢੇ ਤਿੰਨ ਸੌ ਸਾਲਾ ਜਿਹੜੀ ਜੱਸਾ ਸਿੰਘ ਰਾਮਗੜ੍ਹੀਏ ਦੀ ਸ਼ਤਾਬਦੀ Delhi ਵਿੱਚ ਮਨਾਈ ਗਈ, ਇਹਨਾਂ ਸਾਰੀਆਂ ਹੀ ਸੰਬੰਧਿਤ ਸ਼ਤਾਬਦੀਆਂ ਦੇ ਨਾਲ ਜਿਹੜਾ ਇਤਿਹਾਸ ਅਸੀਂ ਲੈ ਕੇ ਪਹੁੰਚੇ ਹਾਂ ਜੀ।
ਤੇ ਭਾਈ ਸਾਹਿਬ ਜਦੋਂ ਭਾਈ ਸਾਹਿਬ, ਜਦੋਂ ਅ, ਇੱਥੇ ਆਉਂਦੇ ਹੋ ਤੇ ਕੀ ਸ- ਜਿਹੜੀ ਮੈਂ ਇਸ ਕਰਕੇ ਗੱਲ ਪੁੱਛ ਰਿਹਾ ਕਿ ਜਿਵੇਂ ਆ ਅ- ਅਕਾਲ ਉਸਤਤ ਹੈ ਜਾਂ ਗੁਰਮਤਿ ਦਰਸ਼ਨ ਹੈ, ਇਹ ਕਿਤਾਬਾਂ ਜਿਹੜੀਆਂ ਕਿ ਧਰਮ ਨਾਲ ਜੁੜੀਆਂ, ਲੋਕੀ ਇਹ ਇਤਿਹਾਸ ਜ਼ਿਆਦਾ ਮੰਗਦੇ ਆ, ਧਰਮ ਦੀ ਕਿਤਾਬ ਜਿਹੜਾ ਇਤਿਹਾਸ ਹੈ ਉਹ ਜ਼ਿਆਦਾ ਮੰਗਦੇ ਆ?
ਇਹਦੇ ਲਈ ਮੈਂ ਕਹਿਣਾ ਚਾਹਾਂਗਾ ਵੀ ਅਹ, ਜਿਹੜੇ ਪਾਠਕ ਦੀ ਰੁਚੀ ਹੈ ਉਸ ਦੇ ਅਕੋਰਡਿੰਗ ਉਹ ਲੈਂਦਾ ਹੈ। ਜਿਨ੍ਹਾਂ ਦੀ ਗੁਰਬਾਣੀ ਨੂੰ ਸਮਝਣ ਤੇ ਪੜ੍ਹਨ ਦੀ ਰੁਚੀ ਹੈ, ਗੁਰਬਾਣੀ ਦੀਆਂ ਪੋਥੀਆਂ, ਨਿਤਨੇਮ ਦੇ ਸਟੀਕ ਹਨ, ਅਹ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦਾਰਥ ਪੋਥੀਆਂ ਹਨ, ਉਹਨਾਂ ਪ੍ਰਤੀ ਵੀ ਉਹਨਾਂ ਦੀ ਰੁਚੀ ਹੁੰਦੀ ਹੈ, ਉਹਨਾਂ ਦੀ ਮੰਗ ਕੀਤੀ ਜਾਂਦੀ ਹੈ। ਜਿਹੜੇ ਅਕਾਦਮਿਕ ਤੌਰ ਤੇ ਜਿਹੜੇ ਲ- ਯੂਨੀਵਰਸਿਟੀਆਂ ਤੋਂ ਜਾਂ ਕਿਸੇ ਖੋਜ ਦੇ ਨਾਲ ਸੰਬੰਧਿਤ ਵਿਅਕਤੀ ਹੁੰਦੇ ਹਨ, ਪਾਠਕ ਹੁੰਦੇ ਹਨ, ਉਹ ਇਤਿਹਾਸ ਦੀਆਂ ਜਿੰਨਾ ਵੀ ਸਿੱਖ ਅ, ਇਤਿਹਾਸ ਹੈ ਜੋ ਸਿਧਾਂਤਕ ਤੇ ਪ੍ਰਮਾਣਿਕ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਛਾਪਿਆ ਗਿਆ, ਉਸ ਨੂੰ ਜ਼ਰੂਰ ਇੱਥੇ ਉਚੇਚੇ ਤੌਰ ਤੇ ਲੈ ਕੇ ਅ, ਲੈਣ ਵਾਸਤੇ ਪਹੁੰਚਦੇ ਹਨ।
ਭਾਈ ਸਾਹਿਬ, ਮਾਇਆ ਕੀ ਰਹਿੰਦੀ ਹੈ, ਸੇਵਾ ਕੀ ਰਹਿੰਦੀ ਹੈ? ਜੇ ਕਿਸੇ ਨੇ ਕੋਈ ਕਿਤਾਬ ਲੈਣੀ ਹੈ ਜਾਂ ਕਿਸੇ ਨੇ ਕੋਈ ਪੋਥੀ ਲੈਣੀ ਹੈ ਤਾਂ ਉਹਦੀ ਕੀ ਸੇਵਾ ਹੁੰਦੀ ਹੈ?
ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੰਨਾ ਵੀ ਲਿਟਰੇਚਰ ਛਾਪਿਆ ਜਾਂਦਾ ਹੈ, ਸਾਹਿਤ ਛਾਪਿਆ ਜਾਂਦਾ ਹੈ, ਇਹ ਬੜੇ ਹੀ ਅ, ਬੜੇ ਹੀ ਬਹੁਤ ਘੱਟ ਜਿਹੜੇ ਮੁੱਲ ਦੇ ਉੱਤੇ ਇਹਨੂੰ ਰੱਖਿਆ ਜਾਂਦਾ ਹੈ। ਸਿਰਫ ਲਾਗਤ ਮੁੱਲ ਹੀ ਜਿਹੜਾ ਪੇਪਰ ਦਾ ਹੈ ਜਾਂ ਜੋ ਪ੍ਰਿੰਟਿੰਗ ਦਾ ਹੁੰਦਾ ਹੈ, ਉਸ ਦੇ ਉੱਤੇ ਰੱਖ ਕੇ ਹੀ ਇਹਨੂੰ ਇੱਥੇ ਜਿਹੜਾ ਸੇਲ ਕੀਤਾ ਜਾਂਦਾ ਹੈ ਜੀ।
ਬਹੁਤ ਧੰਨਵਾਦ। ਤੇ ਆਹ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਆਹ ਜਿਵੇਂ ਜਿਹੜੀਆਂ ਭਾਈ ਸਾਹਿਬ ਜਿਵੇਂ ਦੱਸ ਰਹੇ ਨੇ, ਜਿਹੜੀਆਂ ਪੋਥੀਆਂ ਨੇ ਉਹ ਇੱਥੇ ਰੱਖੀਆਂ ਗਈਆਂ ਨੇ, ਸੁੰਦਰ ਗੁਟਕੇ ਨੇ, ਪੰਜ ਗ੍ਰੰਥੀਆਂ ਦੀ ਕਿਤਾਬ ਹੈ ਸੁੰਦਰ ਗੁਟਕਾ, ਤੁਸੀਂ ਤਸਵੀਰ 'ਚ ਦੇਖ ਸਕਦੇ ਹੋ। ਤੇ ਇਸ ਤੋਂ ਇਲਾਵਾ ਜੋ ਸਾਹਿਤ ਇਤਿਹਾਸ, ਚਾਹੇ ਉਹ ਸਿੱਖ ਇਤਿਹਾਸ ਹੋਵੇ ਜਾਂ ਗੁਰੂ ਨਾਨਕ ਦੀ ਬਾਣੀ ਹੋਵੇ ਜਾਂ ਵਿਜੇ ਵਿਨੋਦ ਦੀ ਇੱਕ ਕਿਤਾਬ ਇੱਥੇ ਹਿੰਦੀ 'ਚ ਵੀ ਰੱਖੀ ਹੋਈ ਹੈ, ਕਿਉਂਕਿ ਕੁਝ ਲੋਕ ਜਿਹੜੇ ਪੰਜਾਬੀ ਨਹੀਂ ਪੜ੍ਹ ਸਕਦੇ ਉਹਨਾਂ ਵਾਸਤੇ ਵੀ ਇਹ ਕਿਤਾਬ ਹੈ, ਗੁਰਮਤਿ ਦਰਸ਼ਨ ਸਿੱਖ ਲਹਿਰ। ਤੇ ਇਸ ਤੋਂ ਇਲਾਵਾ ਪੰਜਾਬੀ ਸੂਬਾ ਮੋਰਚਾ ਇਹ ਕਿਤਾਬ, ਕਿਉਂਕਿ ਲੋਕੀ ਪੰਜਾਬ ਦਾ ਇਤਿਹਾਸ ਪੜ੍ਹਨਾ ਚਾਹੁੰਦੇ, ਇਸ ਕਰਕੇ ਵੀ ਇਹ ਕਿਤਾਬਾਂ ਇੱਥੇ ਸਾਰੀਆਂ ਮੌਜੂਦ ਨੇ। ਤੇ ਇਹ ਜ਼ਾਹਿਰ ਤੌਰ ਤੇ ਜਿਹੜਾ ਦਸ ਤੋਂ ਲੈ ਫਰਵਰੀ ਤੋਂ ਲੈ ਕੇ ਅਠਾਰਾਂ ਫਰਵਰੀ ਤੱਕ ਜਿਹੜਾ ਵਿਸ਼ਵ ਪੁਸਤਕ ਮੇਲਾ ਸ਼ੁਰੂ ਹੋਇਆ, ਉਸ ਦੇ ਵਿੱਚ SGPC ਵੱਲੋਂ ਵਿਸ਼ੇਸ਼ ਤੌਰ ਤੇ ਇਹ ਸਟਾਲ ਲਗਾਇਆ ਗਿਆ। ਕੈਮਰਾਮੈਨ ਪ੍ਰਵੀਨ ਦੇ ਨਾਲ ਹਰਪ੍ਰੀਤ ਸਿੰਘ, PTC News, Delhi.